697 ਵੋਟਾਂ ਤੇ ਜਿਹੜਾ ਸਾਨੂੰ ਡਿਕਲੇਅਰ ਕਰ ਦਿੱਤਾ ਗਿਆ, ਅਸੀਂ ਸਰਪੰਚ ਬਣ ਗਏ। ਜਦੋਂ ਮੈਂ ਜਿੱਤ ਗਿਆ ਸੀ ਲੋਕਾਂ ਨੇ ਭਾਰੀ ਬਹੁਮਤ ਦਿੱਤਾ, ਉਸ ਤੋਂ ਬਾਅਦ ਇੱਥੇ ਜਿਮਨੀ ਚੋਣ ਆਈ ਗਿੱਦੜਬਾਹਾ ਦੇ ਅੰਦਰ। ਜਿਮਨੀ ਚੋਣ ਚ ਆਪਦੀਆਂ ਕੇਵਲ ਵੋਟਾਂ ਲੈਣ ਵਾਸਤੇ ਉਹਨੇ ਬਾਂਹ ਖੜੀ ਕਰਕੇ ਜਿਹੜਾ ਵਿਅਕਤੀ ਮੈਥੋਂ ਹਾਰਿਆ ਸੀ, ਲੋਕਾਂ ਦਾ ਜਿਹੜਾ ਲੋਕ ਮਤ ਨਾਲ ਜਿਹੜਾ ਫੈਸਲਾ ਆਇਆ ਸੀ ਉਹਦਾ ਕਤਲ ਕਰਕੇ ਉਹਦੀ ਬਾਂਹ ਖੜੀ ਕਰਕੇ ਇਹ ਕਹਿਤਾ ਕਿ ਸਰਪੰਚੀ ਇਹ ਵਿਅਕਤੀ ਕਰੂਗਾ, ਜਿਹੜਾ ਜਿੱਤਿਆ ਉਹ ਨਹੀਂ ਕਰੂਗਾ। ਇਹ ਬਿਲਕੁਲ ਹੋਇਆ। ਸੋ ਉਹਨਾਂ ਨੇ ਸਾਰੇ ਲੋਕਾਂ ਦਾ ਜਿਹੜਾ ਹਿੱਤ 'ਚ ਫੈਸਲਾ ਮਾਨਯੋਗ ਹਾਈ ਕੋਰਟ ਨੇ ਦਿੱਤਾ, ਸਾਨੂੰ ਉੱਥੋਂ ਸਾਡੀ ਸਰਪੰਚੀ ਜਿਹੜੀ ਬਰਕਰਾਰ ਰੱਖਤੀ ਹੈ ਤੇ ਜਿਹੜਾ ਟ੍ਰਿਬਿਊਨਲ ਆ ਉਹਨੂੰ, ਚੋਣ ਟ੍ਰਿਬਿਊਨਲ ਨੂੰ ਬਹੁਤ ਝਾੜ ਪਾਈ ਹੈ ਤੇ ਉਹਨਾਂ ਦੇ ਖਿਲਾਫ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਲਿਖਿਆ, ਤਾੜਨਾ ਵੀ ਦਿੱਤੀ ਹੈ।
ਜਦੋਂ ਤੁਸੀਂ ਹਾਈ ਕੋਰਟ ਦਾ ਰੁਖ ਕਰਦੇ ਹੋ ਤਾਂ ਕੀ ਉੱਥੇ ਵੀ ਐਮਐਲਏ ਡਿੰਪੀ ਢਿੱਲੋਂ ਦਖਲਅੰਦਾਜ਼ੀ ਕਰਦੇ ਰਹੇ, ਜਾ ਕੇ ਮਦਦ ਕਰਦੇ ਰਹੇ ਉਹਨਾਂ ਦੀ?
ਹਾਂ, ਜਾਂਦੇ ਰਹੇ, ਉੱਥੇ ਖੜਦੇ ਵੀ ਰਹੇ ਆ। ਅਸੀਂ ਕਈ ਵਾਰੀ ਆਹਮੋ ਸਾਹਮਣਾ ਵੀ ਹੋਇਆ, ਜਾਂਦੇ ਰਹੇ ਹਾਈ ਕੋਰਟ ਮਗਰ ਉਹਨਾਂ ਦੀ ਮਦਦ ਵਾਸਤੇ।
ਪਰ ਇਹ ਸਰਕਾਰ ਤੇ ਗੱਲਾਂ ਕਰਦੇ ਸੀ ਕਿ ਸਾਫ਼ ਸੁਥਰੀ ਰਾਜਨੀਤੀ ਦੀ, ਕਿ ਜਿਹੜੀ ਸਾਡੀ ਰਾਜਨੀਤੀ ਹੈ ਬਿਲਕੁਲ ਸਾਫ਼ ਸੁਥਰੀ ਆ, ਆਹ ਕੋਈ ਤੁਹਾਨੂੰ ਪਹਿਲਾਂ ਦੇਖਣ ਨੂੰ ਮਿਲਿਆ, ਹੁਣ ਨਹੀਂ ਮਿਲੂਗਾ ਕਦੇ।
10 ਦਿਨ ਹੈ, ਬਿਲਕੁਲ ਸਾਫ਼ ਸੁਥਰੀ ਹੈ, ਸਭ ਕੁਝ ਸਾਫ਼ ਸੁਥਰਾ ਕਰਤਾ ਹੈ, ਹਲਕੇ ਦੀ ਡਿਵੈਲਪਮੈਂਟ ਸਾਫ਼ ਕਰਤੀ। 24 ਪਿੰਡਾਂ 'ਚ ਇਲੈਕਸ਼ਨ ਹੈ ਜਿਹੜੇ ਉਹ ਕਾਗਜ਼ ਹੀ ਉਡਾਤੇ, ਜਿਹੜੇ ਜਿੱਤਣਾ ਸੀ ਜਿਨ੍ਹਾਂ ਵਿਅਕਤੀਆਂ ਨੇ ਆਪਦੇ ਬੰਦੇ ਅਨਾਉਂਸ ਕਰਾ ਲਏ।
ਹੁਣ ਤੁਹਾਨੂੰ ਦੁਬਾਰੇ ਸਰਪੰਚ ਫੇਰ ਬਣਾ ਦਿੱਤਾ ਗਿਆ, ਹੁਣ ਤੁਹਾਡੇ ਮਨ ਦੇ ਵਿੱਚ ਹਾਲੇ ਵੀ ਡਰ ਹੈਗਾ ਕਿ ਸਰਕਾਰ ਕਿਉਂਕਿ ਹੋਰ ਹੈ, ਜਿਨ੍ਹਾਂ ਨੇ ਤੁਹਾਡੇ ਨਾਲ ਧੱਕਾ ਕੀਤਾ ਉਹ ਸਰਕਾਰ ਮੌਜੂਦ ਹੈ, ਤਾਂ ਉਹ ਤੁਹਾਨੂੰ ਕੰਮ ਕਰਨ ਦੇ ਵਿੱਚ ਅੜਿੱਕਾ ਲਾਵੇ ਜਾਂ ਕੁਝ ਹੋਰ ਕਰ ਸਕਦੇ ਨੇ ਤੁਹਾਡੇ?
ਡਰ ਤਾਂ ਨਹੀਂ, ਕਦੇ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਕਿਸੇ ਗੱਲ ਦਾ ਮੰਨਿਆ ਹੀ ਨਹੀਂ ਤੇ ਨਾ ਆਇਆ। ਪਰ ਇਹੋ ਜਿਹੀਆਂ ਕੁਝ ਹਰਕਤਾਂ ਜਿਹੜੇ ਮਾੜੇ ਰਾਜਨੀਤਿਕ ਵਿਅਕਤੀ ਜਾਂ ਸਿਆਸਤਦਾਨ ਹੁੰਦੇ ਆ, ਉਹਨਾਂ ਕੋਲੇ ਕੰਮ ਹੀ ਇਹ ਹੁੰਦਾ, ਇਸ ਕਰਕੇ ਲੋਕ ਉਹਨਾਂ ਨੂੰ ਪਛਾੜ ਦਿੰਦੇ ਆ। ਸੋ ਮੈਨੂੰ ਪੂਰੀ ਉਮੀਦ ਹੈ, ਡਰ ਨਹੀਂ, ਉਮੀਦ ਹੈ ਵੀ ਇਹ ਕੁਝ ਕਰਨਗੇ। ਕੋਈ ਡਿਵੈਲਪਮੈਂਟ ਦਾ ਕੰਮ ਨਹੀਂ, ਉਹਦੀ 751 ਕਰਾਤੀ, ਫਲਾਣੇ ਦੀ ਬਿਜਲੀ ਦਾ ਮੀਟਰ ਕਟਾ ਦਿਓ, ਢਿਉਂਕੇ ਦਾ ਕਰ ਦਿਓ। ਇਸ ਤਰ੍ਹਾਂ ਦੀ ਜਿਹੜੀ ਮਾੜੀ ਰਾਜਨੀਤੀ ਹੈ, ਮਾੜੀ ਸਿਆਸਤ ਹੈ, ਇਹਨਾਂ ਦੇ ਆਉਣ ਤੋਂ ਬਾਅਦ ਹਲਕੇ 'ਚ ਵੱਡੇ ਲੈਵਲ ਤੇ ਪ੍ਰਵੇਸ਼ ਕਰ ਚੁੱਕੀ ਹੈ। ਲੋਕਾਂ ਦੀਆਂ ਵੱਖ-ਵੱਖ ਚਰਚਾਵਾਂ ਸੀ ਵੀ ਜੇ ਇਸ ਤਰ੍ਹਾਂ ਲੋਕਤੰਤਰ ਦਾ ਜਿਹੜਾ ਕਤਲ ਹੁੰਦਾ ਰਿਹਾ, ਫਿਰ ਸਾਡੀ ਵੋਟ ਦਾ ਤਾਂ ਕੋਈ ਫਾਇਦਾ ਹੀ ਨਹੀਂ, ਫਿਰ ਲੋਕ ਰਾਜ ਇਹ ਕੀ ਹੋਇਆ, ਲੋਕਤੰਤਰ ਇਹ ਕੀ ਹੋਇਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਸਰਪੰਚੀ ਇਲੈਕਸ਼ਨਾਂ ਦੌਰਾਨ ਆਮ ਆਦਮੀ ਪਾਰਟੀ ਨੇ ਰੱਜ ਕੇ ਧੱਕਾ ਕੀਤਾ ਸੀ, ਹਰ ਇੱਕ ਨੇ ਦੇਖਿਆ। ਸਭ ਤੋਂ ਪਹਿਲਾਂ ਤਾਂ ਜਦੋਂ ਸਰਪੰਚੀ ਦੇ ਕਾਗਜ਼ ਭਰਨੇ ਸੀ, ਨਾਮਜ਼ਦਗੀ ਭਰਨੀ ਸੀ, ਤਾਂ ਉਸ ਸਮੇਂ ਕਾਗਜ਼ ਤੱਕ ਪਾੜ ਦਿੱਤੇ ਗਏ। ਫਿਰ ਵੀ ਜੇਕਰ ਜਦੋਜਹਿਦ ਕਰਕੇ ਕਿਸੇ ਨੇ ਕਾਗਜ਼ ਆਪਣੇ ਨਾਮਜ਼ਦ ਕਰਵਾ ਲਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਕਾਗਜ਼ ਰੱਦ ਕਰਵਾਏ ਗਏ।
ਉਹਨਾਂ ਵਿੱਚੋਂ ਵੀ ਫਿਰ ਕਿਸੇ ਨੇ ਸੰਘਰਸ਼ ਕਰਕੇ, ਰੌਲਾ ਰੱਪਾ ਪਾ ਕੇ ਜਿਨ੍ਹਾਂ ਦੇ ਕਾਗਜ਼ ਭਰੇ ਗਏ, ਜੋ ਇਲੈਕਸ਼ਨ ਲੜਨ ਦੇ ਲਈ ਯੋਗ ਸੀ, ਤਾਂ ਉਦੋਂ ਬਾਅਦ ਕੀ ਵਾਪਰਦਾ ਕਿ ਜਿਹੜੇ ਸਰਪੰਚ ਹੋਰਾਂ ਪਾਰਟੀਆਂ ਦੇ ਜਾਂ ਆਜ਼ਾਦ ਬਣ ਜਾਂਦੇ ਆ, ਤਾਂ ਉਹਨਾਂ ਦੀ ਸਰਪੰਚੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੱਦ ਕੀਤਾ ਗਿਆ। ਉਹਨਾਂ ਦੇ ਵਿੱਚੋਂ ਇੱਕ ਸਰਪੰਚ ਸੀ ਪਿੰਡ ਹਰੀਕੇ ਕਲਾਂ ਦੀ, ਹਰੀਕੇ ਕਲਾਂ ਦੇ ਗੁਰਪ੍ਰੀਤ ਸਰਪੰਚ, ਜੋ ਕਿ ਲਗਭਗ 697 ਵੋਟਾਂ ਨਾਲ ਜਿੱਤੇ ਸੀ। ਉਹ ਜਿੱਤ ਜਾਂਦੇ ਆ, ਉਸ ਤੋਂ ਕੁਝ ਸਮੇਂ ਬਾਅਦ ਕੀ ਹੁੰਦਾ ਕਿ ਜਿਹੜਾ ਦੂਸਰਾ ਕੈਂਡੀਡੇਟ ਸੀਗਾ ਉਸ ਨੂੰ ਸਰਪੰਚ ਬਣਾ ਦਿੱਤਾ ਜਾਂਦਾ ਇਹਨਾਂ ਨੂੰ ਬਰਖਾਸਤ ਕਰਕੇ। ਪੂਰੀ ਘਟਨਾ ਵਾਪਰਦੀ ਕੀ ਆ? ਪਿੰਡ ਦੇ ਵਿੱਚ ਐਮਐਲਏ ਆ ਕੇ ਖੁਦ ਕਹਿ ਜਾਂਦੇ ਆ ਕਿ ਭਾਈ ਸਾਡਾ ਸਰਪੰਚ ਤਾਂ ਆਹ ਹੈ ਜਿਨ੍ਹਾਂ ਨੂੰ ਅਸੀਂ ਬਣਾ ਦਿੱਤਾ। ਤਾਂ ਹੁਣ ਉਸ ਤੋਂ ਬਾਅਦ ਕੀ ਵਾਪਰਦਾ? ਉਹ ਸਰਪੰਚ ਜੋ ਕਿ ਗੁਰਪ੍ਰੀਤ ਸਰਪੰਚ ਸਾਡੇ ਨਾਲ ਨੇ, ਉਹ ਹਾਈ ਕੋਰਟ ਦਾ ਰੁਖ ਕਰਦੇ ਨੇ, ਤਾਂ ਹਾਈ ਕੋਰਟ ਦੇ ਵੱਲੋਂ ਉਹਨਾਂ ਦੀ ਸਰਪੰਚੀ ਹੈ ਜਿਹੜੀ ਉਹ ਬਹਾਲ ਕਰ ਦਿੱਤੀ ਜਾਂਦੀ ਹੈ ਤੇ ਦੂਸਰੇ ਸਰਪੰਚ ਨੂੰ ਇੱਕ ਵਾਰ ਫੇਰ ਹੈ ਜਿਹੜਾ ਹਾਰ ਦਾ ਮੂੰਹ ਦੇਖਣਾ ਪੈ ਰਿਹਾ। ਗੱਲਬਾਤ ਕਰਦੇ ਸਾਡੇ ਨਾਲ ਗੁਰਪ੍ਰੀਤ ਸਰਪੰਚ ਤੇ ਤਮਾਮ ਪਿੰਡ ਵਾਸੀ ਇਕੱਠੇ ਹੋਏ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਕੀ ਘਟਨਾ ਵਾਪਰਦੀ ਹੈ? ਤੁਸੀਂ 697 ਵੋਟਾਂ ਨਾਲ ਜਿੱਤ ਜਾਂਦੇ ਹੋ, ਉਸ ਤੋਂ ਬਾਅਦ ਸਰਪੰਚੀ ਤੁਹਾਡੀ ਸ਼ੁਰੂ ਹੋ ਜਾਂਦੀ ਹੈ, ਪਰ ਕੀ ਘਟਨਾ ਵਾਪਰਦੀ ਹੈ ਕਿ ਤੁਹਾਨੂੰ ਬਰਖਾਸਤ ਕਰ ਦਿੰਦੇ ਨੇ ਉਦੋਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ ਤੇ ਆਪਣੇ ਚਾਹਣ ਵਾਲਿਆਂ ਨੂੰ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਔਰ ਤੁਹਾਡਾ ਧੰਨਵਾਦ ਕਰਦਾ। ਜਦੋਂ ਅਸੀਂ ਪਹਿਲਾਂ ਤਾਂ ਕਾਗਜ਼ ਮੇਰੇ ਰਿਜੈਕਟ ਕਰਾਉਣ ਤੇ ਬਹੁਤ ਜੱਦੋ-ਜਹਿਦ ਇਹਨਾਂ ਨੇ ਜਿਹੜੀ ਕੀਤੀ, ਉਸ ਤੋਂ ਬਾਅਦ ਚਲੋ ਸਾਨੂੰ ਜਿਹੜੀ ਲੜਨ ਦੀ ਇਜਾਜ਼ਤ ਹੈ ਉਹ ਚੋਣ ਮਿਲ ਗਈ। ਅਸੀਂ ਲਗਭਗ 697 ਵੋਟਾਂ ਤੇ ਜਿਹੜਾ ਸਾਨੂੰ ਡਿਕਲੇਅਰ ਕਰ ਦਿੱਤਾ ਗਿਆ, ਅਸੀਂ ਸਰਪੰਚ ਬਣ ਗਏ। ਬਹੁਤ ਇਹ ਜਿਹੜੀ ਚੋਣ ਹੈ ਮੇਰੀ, ਮੈਂ ਪਹਿਲਾਂ ਦੱਸ ਦਿਆਂ ਕਿ ਮੈਂ ਆਪੋਜੀਸ਼ਨ 'ਚ ਹੈ, ਮੇਰੀ ਜਿਹੜੀ ਸਰਕਾਰ ਨਾਲ ਲੜਾਈ ਸੀ, ਇੱਥੋਂ ਦਾ ਹਲਕਾ ਇੰਚਾਰਜ ਸੀ ਜਿਹੜਾ ਉਦੋਂ, ਉਹਦੇ ਨਾਲ ਲੜਾਈ ਸੀ ਤੇ ਬਹੁਤ ਸਿਆਸੀ ਦਬਾਅ ਪ੍ਰਸ਼ਾਸਨ ਤੇ ਵੀ ਰਿਹਾ, ਪਰ ਫਿਰ ਵੀ ਮੈਂ ਆਪਦੇ ਪਿੰਡ ਦਾ ਤੇ ਲੋਕਾਂ ਦਾ, ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਰੀ ਬਹੁਮਤ ਨਾਲ ਮੈਨੂੰ ਉਹ ਚੋਣ ਆ ਜਿਹੜੀ ਜਿਤਾਈ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਇੱਕ ਬੇਬੁਨਿਆਦ ਪਟੀਸ਼ਨ ਹੈ ਜਿਹੜੀ ਮੇਰੇ ਖਿਲਾਫ ਮਾਨਯੋਗ ਐਸਡੀਐਮ ਦੇ ਜਿਹੜੀ ਉਹ ਦਾਖਲ ਕਰਤੀ, ਜਿਹਦਾ ਮਾਨਯੋਗ ਐਸਡੀਐਮ ਮੈਡਮ ਨੇ ਬਿਨਾਂ ਜਾਂਚ ਪੜਤਾਲ ਕੀਤੇ, ਕੋਈ ਸਬੂਤ ਪੁਖਤਾ ਵੇਖੇ, ਸੁਣਵਾਈ ਕੀਤਿਆਂ ਇੱਕ ਤਰਫਾ ਜਿਹੜਾ ਫੈਸਲਾ ਹੈ ਉਹ ਸਾਨੂੰ ਬਰਖਾਸਤ ਕਰਤਾ। ਪਤਾ ਨਹੀਂ ਉਹਦੇ ਕੀ ਕਾਰਨ ਰਹੇ ਹੋਣਗੇ, ਹੁਣ ਅਸੀਂ ਇਹ ਨਹੀਂ ਜਾਣਦੇ, ਕੋਈ ਸਿਆਸੀ ਦਬਾਅ ਜਾਂ ਹੋਰ ਕਾਰਨ ਸੀਗਾ, ਪਰ ਸਾਨੂੰ ਬਰਖਾਸਤ ਕਰਕੇ ਜਿਹੜਾ ਵਿਅਕਤੀ ਮੇਰੇ ਤੋਂ ਲਗਭਗ 700 ਵੋਟਾਂ ਦੇ ਫਰਕ ਨਾਲ ਹਾਰਿਆ ਸੀ ਉਹਨੂੰ ਸਰਪੰਚ ਘੋਸ਼ਿਤ ਕਰਤਾ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਹਾਈ ਕੋਰਟ ਚਲੇ ਗਏ। ਸਾਡੇ ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪ੍ਰਧਾਨ ਹੈ ਕਾਂਗਰਸ ਪਾਰਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਫੀ ਉਹਨਾਂ ਨੇ ਸਾਡਾ ਸਹਿਯੋਗ ਕੀਤਾ। ਅਸੀਂ ਹਾਈ ਕੋਰਟ ਐਡਵੋਕੇਟ ਆ ਜਸਮੇਲ ਸਿੰਘ ਬਰਾੜ, ਉਹਨਾਂ ਕੋਲ ਚਲੇ ਗਏ। ਉਹਨਾਂ ਨੇ ਸਾਡਾ ਜਿਹੜਾ ਉੱਥੇ ਪਟੀਸ਼ਨ ਦਾਇਰ ਕਰਤੀ, ਜਿਹਦਾ ਕੁਝ ਸਮੇਂ ਤਕਰੀਬਨ 5-7 ਦਿਨਾਂ ਬਾਅਦ ਹੀ ਜਿਹੜਾ ਸਟੇ ਹੋ ਗਿਆ ਉੱਥੇ ਅਦਾਲਤ 'ਚ। ਉਸ ਤੋਂ ਬਾਅਦ ਦਾ ਜੋ ਉਹਦਾ ਫੈਸਲਾ ਆਇਆ, ਮੈਂ ਮਾਨਯੋਗ ਹਾਈ ਕੋਰਟ ਦਾ ਵੀ ਇਸ ਗੱਲ ਤੇ ਧੰਨਵਾਦ ਕਰਦਾ ਕਿਉਂਕਿ ਇਕੱਲੀ ਜਿਹੜਾ ਫੈਸਲਾ ਸੀ ਇਹ ਮੇਰੀ ਉਮੀਦ ਨਾਲ ਜਾਂ ਮੇਰੀ ਸਰਪੰਚੀ ਨਾਲ ਨਹੀਂ ਜੁੜਿਆ ਸੀ, ਇਹ ਲੋਕਾਂ ਦੀਆਂ ਦੁਆਵਾਂ ਨਾਲ, ਲੋਕ ਹਿੱਤ ਨਾਲ ਜੁੜਿਆ ਫੈਸਲਾ ਸੀ, ਕਿਉਂਕਿ ਲੋਕਾਂ ਦੀ ਜਿੱਤ ਸੀ। ਸੋ ਉਹਨਾਂ ਨੇ ਸਾਰੇ ਲੋਕਾਂ ਦਾ ਜਿਹੜਾ ਹਿੱਤ 'ਚ ਫੈਸਲਾ ਮਾਨਯੋਗ ਹਾਈ ਕੋਰਟ ਨੇ ਦਿੱਤਾ, ਸਾਨੂੰ ਉੱਥੋਂ ਸਾਡੀ ਸਰਪੰਚੀ ਜਿਹੜੀ ਬਰਕਰਾਰ ਰੱਖਤੀ ਹੈ।
ਤੇ ਜਿਹੜਾ ਟ੍ਰਿਬਿਊਨਲ ਆ ਉਹਨੂੰ, ਚੋਣ ਟ੍ਰਿਬਿਊਨਲ ਨੂੰ ਬਹੁਤ ਝਾੜ ਪਾਈ ਹੈ ਤੇ ਉਹਨਾਂ ਦੇ ਖਿਲਾਫ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਵੀ ਲਿਖਿਆ, ਤਾੜਨਾ ਵੀ ਦਿੱਤੀ ਹੈ। ਸੋ ਵੀ ਜਿਹੜਾ ਫੈਸਲਾ ਹੈ ਬਿਨਾਂ ਸੁਣੇ ਬਿਨਾਂ ਸਮਝੇ ਕੀਤਾ ਗਿਆ, ਵਿਅਕਤੀਗਤ ਤੌਰ ਤੇ ਜਿਹੜਾ ਫੈਸਲਾ ਆਪਦਾ ਹੀ ਕੋਈ ਕਾਨੂੰਨ ਹੈ ਜਿਹੜਾ ਮੈਡਮ ਐਸਡੀਐਮ ਨੇ ਭਾਲ ਕੇ ਨਵਾਂ ਕਾਨੂੰਨ ਬਣਾ ਕੇ ਫੈਸਲਾ ਜਿਹੜਾ ਕਰਤਾ ਦੂਜੇ ਵਿਅਕਤੀ ਨੂੰ।
ਮਤਲਬ ਜਿਹੜਾ ਫੈਸਲਾ ਉਹਨਾਂ ਨੇ ਕੀਤਾ ਸੀਗਾ ਉਹ ਕੋਈ ਕਾਨੂੰਨ ਨਹੀਂ ਸੀਗਾ, ਉਹਨਾਂ ਨੇ ਮਤਲਬ ਕਿ ਸਰਕਾਰ ਦੇ ਦਬਾਅ ਵਿੱਚ ਕੀਤਾ ਸਾਰਾ।
ਬਿਲਕੁਲ, ਮੈਂ ਤੁਹਾਨੂੰ ਇਹਦੀ ਕਾਪੀ ਵੀ ਸੈਂਡ ਕਰ ਦੂੰਗਾ। ਮਾਨਯੋਗ ਮੈਂ ਜੱਜ ਸਾਹਿਬ ਦਾ, ਪੰਕਜ ਜੈਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਬਰੀਕੀ ਨਾਲ ਇਸ ਕੇਸ 'ਚ ਜਾ ਕੇ ਜਿਨ੍ਹਾਂ ਨੇ ਵੇਖਿਆ। ਇਹ ਸਾਰੇ ਕਾਨੂੰਨ ਸੁਪਰੀਮ ਕੋਰਟ ਤੱਕ ਦੇ, ਸੁਪਰੀਮ ਕੋਰਟ ਦਾ ਲਾਅ ਹੈ, ਇਹ ਕਹਿੰਦਾ ਹੈ ਕਿ ਜਿਹੜੇ ਮੇਰੇ ਐਂਟੀ ਵਿਅਕਤੀ ਨੇ ਮੇਰੇ ਖਿਲਾਫ ਪਟੀਸ਼ਨ ਪਾਈ ਸੀ, ਉਹ ਪਟੀਸ਼ਨ ਹੀ ਨਹੀਂ ਚੱਲਣ ਯੋਗ। ਬਾਕੀ ਕੇਸ ਸਾਰਾ ਬਾਅਦ 'ਚ ਹੈ, ਉਹ ਪਟੀਸ਼ਨ ਹੀ ਨਹੀਂ ਚੱਲਣ ਯੋਗ। ਪਰ ਸਭ ਕੁਛ ਅੱਖੋਂ ਪਰੋਖੋ ਕਰਕੇ ਕੋਈ ਗਵਾਹੀ ਨਹੀਂ, ਕੋਈ ਜਾਂਚ, ਕੋਈ ਪੜਤਾਲ ਨਹੀਂ, ਤੇ ਮੇਰੇ ਤੋਂ ਹਾਰੇ ਵਿਅਕਤੀ ਨੂੰ ਜਿਹੜਾ ਘੋਸ਼ਿਤ ਕਰਤਾ ਸੀ। ਤੇ ਇਹਦੀ ਤਕੜੀ ਝਾੜ ਆ ਜਿਹੜੀ ਚੋਣ ਟ੍ਰਿਬਿਊਨਲ ਨੂੰ ਮਾਨਯੋਗ ਹਾਈ ਕੋਰਟ ਨੇ ਪਾਈ, ਉਹਨਾਂ ਨੇ ਬਕਾਇਦਾ ਉਹਦੇ 'ਚ ਕਿਹਾ।
ਅੱਛਾ, ਜਦੋਂ ਦੂਸਰੇ ਉਮੀਦਵਾਰ ਸੀ ਉਹਨਾਂ ਨੂੰ ਸਰਪੰਚ ਬਣਾਇਆ ਜਾਂਦਾ ਤਾਂ ਉਸ ਸਮੇਂ ਤੁਹਾਡੇ ਪਿੰਡ MLA ਖੁਦ ਆਉਂਦੇ ਨੇ ਤੇ ਉਹ ਆ ਕੇ ਕਹਿੰਦੇ ਨੇ ਕਿ ਭਾਈ ਸਾਡਾ ਸਰਪੰਚ ਤਾਂ ਆਹ ਹੈ। ਮਤਲਬ ਉਸ ਸਮੇਂ ਉਹਨਾਂ ਨੇ ਦੱਸ ਦਿੱਤਾ ਸੀਗਾ ਕਿ ਭਾਈ ਅਸੀਂ ਤਾਂ ਇਸ ਨੂੰ ਬਣਾਉਣਾ, ਕੁਝ ਮਰਜ਼ੀ ਕਰ ਲਵੋ।
ਬਿਲਕੁਲ ਜੀ, ਇਹ ਬਣਨ ਤੋਂ ਬਾਅਦ ਨਹੀਂ, ਜਦੋਂ ਮੈਂ ਜਿੱਤ ਗਿਆ ਸੀ ਲੋਕਾਂ ਨੇ ਭਾਰੀ ਬਹੁਮਤ ਦਿੱਤਾ, ਉਸ ਤੋਂ ਬਾਅਦ ਇੱਥੇ ਜਿਮਨੀ ਚੋਣ ਆਈ ਗਿੱਦੜਬਾਹਾ ਦੇ ਅੰਦਰ। ਉਦੋਂ ਇੱਕ ਥੋੜ੍ਹਾ ਜਿਹਾ ਇਹ ਮੈਂ ਤੁਹਾਡੇ ਰਾਹੀਂ ਮੈਸੇਜ ਵੀ ਦੇਣਾ ਚਾਹੂੰਗਾ, ਜਿਹੜੀ ਚੰਗੀ ਲੀਡਰਸ਼ਿਪ ਹੈ ਇਹੋ ਜਿਹਾ ਕੰਮ ਨਹੀਂ ਕਰਦੀ। ਮੈਨੂੰ ਲੱਗਦਾ ਲੋਕਾਂ ਨੂੰ ਇਹੋ ਜਿਹੇ ਵਿਧਾਇਕਾਂ ਤੋਂ, ਚਾਹੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਇਹੋ ਜਿਹੀ ਲੀਡਰਸ਼ਿਪ ਤੋਂ ਕਿਨਾਰਾ ਕਰਨਾ ਚਾਹੀਦਾ ਜਿਹੜੀ ਪਿੰਡਾਂ 'ਚ ਗੁੱਟਬੰਦੀਆਂ, ਧੜੇਬਾਜ਼ੀਆਂ ਨੂੰ ਉਤਸ਼ਾਹਿਤ ਕਰਦੀ ਹੈ। ਲੋਕਾਂ ਦਾ ਨਿੱਜੀ ਤੌਰ ਤੇ ਬਹੁਤ ਜਿਹੜਾ ਨੁਕਸਾਨ, ਜਿੱਥੇ ਡਿਵੈਲਪਮੈਂਟ ਦਾ, ਪਿੰਡਾਂ ਦੇ ਵਿਕਾਸ ਦਾ ਨੁਕਸਾਨ ਹੁੰਦਾ, ਉੱਥੇ ਇਹੋ ਜਿਹੇ ਲੀਡਰਾਂ ਕਰਕੇ ਕਈ ਪਰਿਵਾਰ ਉੱਜੜ ਗਏ ਆ। ਕਿਉਂਕਿ ਉਹਨੇ ਕੀ ਕੀਤਾ, ਜਦੋਂ ਜਿਮਨੀ ਚੋਣ 'ਚ ਆਪਦੀਆਂ ਕੇਵਲ ਵੋਟਾਂ ਲੈਣ ਵਾਸਤੇ ਉਹਨੇ ਬਾਂਹ ਖੜੀ ਕਰਕੇ ਜਿਹੜਾ ਵਿਅਕਤੀ ਮੈਥੋਂ ਹਾਰਿਆ ਸੀ, ਲੋਕਾਂ ਦਾ ਜਿਹੜਾ ਲੋਕ ਮਤ ਨਾਲ ਜਿਹੜਾ ਫੈਸਲਾ ਹੋਇਆ ਸੀ ਉਹਦਾ ਕਤਲ ਕਰਕੇ ਉਹਦੀ ਬਾਂਹ ਖੜੀ ਕਰਕੇ ਇਹ ਕਹਿਤਾ ਕਿ ਸਰਪੰਚੀ ਇਹ ਵਿਅਕਤੀ ਕਰੂਗਾ, ਜਿਹੜਾ ਜਿੱਤਿਆ ਉਹ ਨਹੀਂ ਕਰੂਗਾ। ਇਹ ਬਿਲਕੁਲ ਹੋਇਆ, ਪਰ ਆਪਦੀਆਂ ਵੋਟਾਂ ਵਟੋਰਨ ਲਈ ਇਹੋ ਜਿਹੇ ਜਿਹੜੀਆਂ ਗੱਲਬਾਤ, ਇਹੋ ਜਿਹੇ ਲੀਡਰ ਹੈ ਜਿਹੜੇ ਇਹੋ ਜਿਹੇ ਹੋਸ਼ੇ ਫੈਸਲੇ ਜਿਹੜੇ ਕਰਦੇ ਰਹਿੰਦੇ ਆ। ਉਸ ਤੋਂ ਬਾਅਦ ਵੀ ਚਲੋ ਮੈਂ ਜ਼ਿਆਦਾ ਨਹੀਂ ਇਸ ਗੱਲ 'ਚ ਜਾਣਾ ਚਾਹੀਦਾ, ਬਹੁਤ ਉਹਨਾਂ ਨੇ ਜਿਹੜੀ ਆਪਦੀ ਜ਼ੋਰ ਅਜਮਾਇਸ਼ ਕੀਤੀ ਹੈ ਕਿ ਕਿਉਂਕਿ ਹਰੀਕੇ ਕਲਾਂ ਪਿੰਡ ਬਹੁਤ ਵੱਡਾ ਹੈ ਤੇ ਸੱਚੇ ਪਾਤਸ਼ਾਹ ਦੀ ਇਹ ਕਿਰਪਾ ਹੈ, ਪਿਛਲੀ ਵਾਰ ਵੀ ਮੇਰੇ ਮਾਤਾ ਜੀ ਲਗਭਗ 1000 ਤੋਂ ਵੀ ਵੱਧ ਵੋਟਾਂ ਨਾਲ ਸਰਪੰਚ ਬਣੇ ਸੀ। ਇਸ ਪਿੰਡ ਦਾ ਮੈਂ ਦੇਣ ਨਹੀਂ ਦੇ ਸਕਦਾ। ਇਸ ਵਾਰ ਉਲਟ ਸਰਕਾਰ 'ਚ ਵੀ, ਉਲਟ ਸਰਕਾਰ ਨਹੀਂ ਉਲਟ ਹਨੇਰੀ ਸੀ ਜਿਹੜੀ ਸਰਕਾਰ ਦੀ, ਬਹੁਤ ਸਾਰਾ ਆਪਦਾ ਜੰਤਰ ਤੰਤਰ ਮੰਤਰ ਜੋ ਸਰਕਾਰ ਕੋਲੇ ਅਧਿਕਾਰ ਸੀ ਉਹ ਲਾ ਕੇ ਪ੍ਰਸ਼ਾਸਨ ਤੇ ਇਹ ਚੋਣ ਲੜ ਗਈ ਸੀ। ਪਿੰਡ ਵਾਸੀਆਂ ਨੇ ਮੈਨੂੰ 700 ਵੋਟ ਤੇ ਜਿਤਾਇਆ ਤੇ ਉਹਨੂੰ ਆਪਦਾ ਖਤਰਾ ਸੀ ਜਿਮਨੀ ਚੋਣ 'ਚ ਵੀ ਕਿਤੇ ਨਾ ਕਿਤੇ ਇਸ ਵਿਅਕਤੀ ਨੂੰ ਮੈਂ ਦਰਕਨਾਰ ਕਰਾਂ, ਲੋਕਾਂ ਦੇ ਮਨ 'ਚ ਕੱਢਾਂ, ਮੈਂ ਆਪਦਾ ਜਿਹੜਾ ਵਿਅਕਤੀ ਹੈ ਉਹਨੂੰ ਸਥਾਪਿਤ ਕਰਾਂ ਇਸ ਪਿੰਡ ਤੇ। ਇਸ ਤਰ੍ਹਾਂ ਉਹਨੇ ਬਹੁਤ ਜ਼ੋਰ ਅਜਮਾਇਸ਼ ਆਪਦੀ ਕੀਤੀ ਤੇ ਇੱਥੇ ਜਿੰਨਾ ਕੁ ਆਪਦਾ ਜ਼ੋਰ ਚਲੋ ਸਰਕਾਰਾਂ ਦਾ ਹੁੰਦਾ ਵੀ ਇਹ ਚੱਲਦਾ ਉਹ ਚਲਾਇਆ, ਪਰ ਹਮੇਸ਼ਾ ਮੈਂ ਆਪਦੇ ਲੋਕਾਂ ਤੇ, ਸੱਚੇ ਪਾਤਸ਼ਾਹ ਵਾਹਿਗੁਰੂ ਤੇ ਭਰੋਸਾ ਰੱਖਿਆ ਤੇ ਮਾਨਯੋਗ ਹਾਈ ਕੋਰਟ ਤੇ ਮੇਰੇ ਪਿੰਡ ਨੂੰ ਤੇ ਮੈਨੂੰ ਬਹੁਤ ਭਰੋਸਾ ਸੀ ਤੇ ਉਹ ਭਰੋਸਾ ਸਾਡਾ ਉਸੇ ਤਰ੍ਹਾਂ ਬਰਕਰਾਰ ਹੈ ਤੇ ਅਸੀਂ ਸਰਪੰਚ ਵੀ ਬਰਕਰਾਰ ਅੱਜ।
ਜਦੋਂ ਤੁਸੀਂ ਹਾਈ ਕੋਰਟ ਦਾ ਰੁਖ ਕਰਦੇ ਹੋ ਤਾਂ ਕੀ ਉੱਥੇ ਵੀ ਐਮਐਲਏ ਡਿੰਪੀ ਢਿੱਲੋਂ ਦਖਲਅੰਦਾਜ਼ੀ ਕਰਦੇ ਰਹੇ, ਜਾ ਕੇ ਮਦਦ ਕਰਦੇ ਰਹੇ ਉਹਨਾਂ ਦੀ?
ਬਿਲਕੁਲ ਜੀ, ਮੇਰੇ ਕਈ ਸਾਥੀ ਇੱਥੇ ਖੜ੍ਹੇ ਆ ਜਿਹੜੇ ਮੇਰੇ ਨਾਲ ਮੇਰੀ ਬਾਂਹ ਬਣ ਕੇ ਸਾਰੇ ਖੜ੍ਹੇ ਆ। ਇਹਨਾਂ ਚੋਂ ਕਦੇ ਕੋਈ ਕਦੇ ਕੋਈ ਮੇਰੇ ਨਾਲ ਹਾਈ ਕੋਰਟ ਜਾਂਦਾ ਰਿਹਾ। ਚਲੋ ਮੈਂ ਨਾ ਅਗਲਾ ਮਦਦ ਕਰਦਾ, ਕਰਨੀ ਵੀ ਚਾਹੀਦੀ ਹੈ, ਇਹ ਨਹੀਂ ਗੱਲ। ਹਾਂ, ਜਾਂਦੇ ਰਹੇ ਉੱਥੇ, ਖੜ੍ਹਦੇ ਵੀ ਰਹੇ ਆ, ਅਸੀਂ ਕਈ ਵਾਰੀ ਆਹਮੋ ਸਾਹਮਣਾ ਵੀ ਹੋਇਆ, ਜਾਂਦੇ ਰਹੇ ਹਾਈ ਕੋਰਟ ਮਗਰ ਉਹਨਾਂ ਦੀ ਮਦਦ ਵਾਸਤੇ।
ਪਰ ਇਹ ਸਰਕਾਰ ਤੇ ਗੱਲਾਂ ਕਰਦੇ ਸੀ ਕਿ ਸਾਫ਼ ਸੁਥਰੀ ਰਾਜਨੀਤੀ ਦੀ, ਕਿ ਜਿਹੜੀ ਸਾਡੀ ਰਾਜਨੀਤੀ ਹੈ ਬਿਲਕੁਲ ਸਾਫ਼ ਸੁਥਰੀ ਆ, ਆਹ ਕੋਈ ਤੁਹਾਨੂੰ ਪਹਿਲਾਂ ਦੇਖਣ ਨੂੰ ਮਿਲਿਆ, ਹੁਣ ਨਹੀਂ ਮਿਲੂਗਾ ਕਦੇ।
ਦੱਸ ਦਿੰਦਾ, ਬਿਲਕੁਲ ਸਾਫ਼ ਸੁਥਰੀ ਹੈ, ਸਭ ਕੁਝ ਸਾਫ਼ ਸੁਥਰਾ ਕਰਤਾ ਹੈ, ਹਲਕੇ ਦੀ ਡਿਵੈਲਪਮੈਂਟ ਸਾਫ਼ ਕਰਤੀ। 24 ਪਿੰਡਾਂ 'ਚ ਇਲੈਕਸ਼ਨ ਹੈ ਜਿਹੜੇ ਉਹ ਕਾਗਜ਼ ਹੀ ਉਡਾਤੇ ਜਿਹੜੇ ਜਿੱਤਣਾ ਸੀ ਜਿਨ੍ਹਾਂ ਵਿਅਕਤੀਆਂ ਨੇ, ਆਪਦੇ ਬੰਦੇ ਅਨਾਉਂਸ ਕਰਾ ਲਏ। ਉਸ ਤੋਂ ਬਾਅਦ ਹੋਰ ਇੱਕ ਹੁਸਨਰ ਪਿੰਡ ਹੈ, ਉੱਥੇ ਬਣਿਆ ਸਰਪੰਚ ਨਿੱਕੀ ਜੀ ਗਲਤੀ ਕੱਢ ਕੇ ਉਹਨੂੰ ਉਡਾਤਾ। ਹਰੀਕੇ ਕਲਾਂ 7000 ਦਾ ਵੋਟ ਦਾ ਪਿੰਡ ਹੈ, ਇਹਨੂੰ ਉਡਾਤਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ, ਉਹਦੀ 751 ਕਰਾਤੀ, ਫਲਾਨੇ ਦੀ ਬਿਜਲੀ ਦਾ ਮੀਟਰ ਕਟਾ ਦਿਓ, ਢਿਉਂਕੇ ਦਾ ਆਹ ਕਰ ਦਿਓ। ਇਸ ਤਰ੍ਹਾਂ ਦੀ ਜਿਹੜੀ ਮਾੜੀ ਰਾਜਨੀਤੀ ਹੈ, ਮਾੜੀ ਸਿਆਸਤ ਹੈ, ਇਹਨਾਂ ਦੇ ਆਉਣ ਤੋਂ ਬਾਅਦ ਹਲਕੇ 'ਚ ਵੱਡੇ ਲੈਵਲ ਤੇ ਪ੍ਰਵੇਸ਼ ਕਰ ਚੁੱਕੀ ਹੈ। ਇਹ ਸਾਫ਼ ਸੁਥਰਾ ਸਭ ਕੁਝ ਕਰ ਰਹੇ ਹੈ, ਇਸ ਤਰ੍ਹਾਂ ਦੀ ਜਿਹੜੀ ਹੋ ਰਿਹਾ ਇਹ ਸਾਫ਼ ਸੁਥਰਾ ਕਰ ਰਹੇ ਹੈ ਤੇ ਜਿਹੜੀ ਉਮੀਦ ਲੋਕਾਂ ਨੂੰ ਸੀ ਉਹਦੇ ਬਿਲਕੁਲ ਉਲਟ ਚੱਲ ਰਿਹਾ। ਕੋਈ ਮੈਂ ਦੱਸ ਦਿਆਂ, ਜਿਹੜੇ ਇਹ ਵਾਅਦੇ ਲੈ ਕੇ ਲੋਕਾਂ ਨਾਲ ਆਏ ਸੀ 13 ਸਾਲ ਬਨਾਮ 2.5 ਸਾਲ, ਇਹ ਮੈਨੂੰ ਲੱਗਦਾ ਮੇਰੇ ਤੋਂ ਬਿਹਤਰ ਤੁਹਾਨੂੰ ਹਲਕੇ ਦੇ ਲੋਕ ਤੇ ਪਿੰਡ ਦੇ ਲੋਕ ਦੱਸਣਗੇ ਵੀ ਪਿਛਲੀ ਸਰਕਾਰ ਦੇ ਅੰਦਰ ਜਦੋਂ ਇੱਥੋਂ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ ਤੇ ਅਸੀਂ ਸਰਪੰਚੀ ਕੀਤੀ, ਜਾਂ ਮੈਂ ਆਪਦੇ ਪਿੰਡ ਦੀ ਗੱਲ ਵੀ ਪੂਰੇ ਹਲਕੇ 'ਚ ਪੁੱਛ ਲਓ ਕੀ ਡਿਵੈਲਪਮੈਂਟ ਹੋਈ ਹਲਕੇ 'ਚ ਤੇ ਹੁਣ ਕੀ ਡਿਵੈਲਪਮੈਂਟ ਹੋਈ ਹੈ। ਉਦੋਂ ਰੌਲੇ ਝਗੜੇ ਕਿੰਨੇ ਕੁ ਸੀ। ਠੀਕ ਆ, ਹਾਂ, ਕੋਈ ਕੁਝ ਵਿਸ਼ੇਸ਼ ਵਿਅਕਤੀ ਹੁੰਦੇ ਜਿਨ੍ਹਾਂ ਨੇ ਟਿੱਪਣੀ ਕਰ ਹੀ ਦੇਣੀ ਹੁੰਦੀ ਹੈ, ਜਿਹੜੇ ਕਿਸੇ ਨਾਲ ਬੰਨੇ ਹੁੰਦੇ ਆ ਵੀ ਬਸ ਜਿਨ੍ਹਾਂ ਨੇ ਆਪਦੇ ਲੀਡਰ ਦੀ ਜੈ ਜੈਕਾਰ ਚਾਹੇ ਕਿੰਨਾ ਹੀ ਗਲਤ ਹੋਵੇ ਕਰਨੀ ਹੁੰਦੀ ਆ, ਉਹ ਭਾਵੇਂ ਸਲਾਉਣ ਨਹੀਂ। ਆਮ ਲੋਕ ਮਨਰੇਗਾ ਦੇ ਕੰਮ ਦਾ ਬੁਰਾ ਹਾਲ ਹੈ, ਗਰੀਬ ਲੋਕਾਂ ਦੀਆਂ ਛੱਤਾਂ ਡਿੱਗ ਪਈਆਂ ਉਹਨਾਂ ਦਾ ਬੁਰਾ ਹਾਲ ਹੈ, ਕਿਸਾਨੀ ਦਾ ਬੁਰਾ ਹਾਲ ਹੈ। ਤੁਸੀਂ ਸਾਰਾ ਵੇਖਿਆ ਹੀ ਹੈ ਸਰਕਾਰ ਨੇ ਕਿਸਾਨਾਂ ਦਾ ਜਿਹੜਾ ਹਾਲ ਬਾਰਡਰ ਤੇ ਕੀਤਾ, ਤੁਹਾਡੇ ਤੋਂ ਕੋਈ ਲੁਕਿਆ ਨਹੀਂ, ਤੁਸੀਂ ਕਵਰ ਵੀ ਕੀਤਾ। ਹਰੇਕ ਮੈਂ ਸਮਝਦਾ ਖਿੱਤੇ 'ਚ ਹਰੇਕ ਪਲੇਟਫਾਰਮ ਤੇ ਸਰਕਾਰ ਫਲਾਪ ਹੈ ਤੇ ਫੇਲ ਹੈ।
ਜਦੋਂ ਤੁਹਾਨੂੰ ਬਰਖਾਸਤ ਕੀਤਾ ਗਿਆ ਸੀਗਾ ਤਾਂ ਉਸ ਸਮੇਂ ਲੋਕਾਂ ਦੇ ਵਿੱਚ ਕੀ ਗੱਲਬਾਤ ਸੀ? ਕਿਉਂਕਿ ਲੋਕਾਂ ਨੇ ਤੁਹਾਨੂੰ ਚੁਣਿਆ ਸੀਗਾ ਤੇ ਚੁਣੇ ਹੋਏ ਬੰਦੇ ਨੂੰ ਜਦੋਂ ਕੋਈ ਬਰਖਾਸਤ ਕਰਕੇ ਹੋਰ ਨੂੰ ਬਣਾ ਦਿੱਤਾ, ਲੋਕਾਂ ਦੇ ਵਿੱਚ ਬੜੀ ਚਰਚਾ ਚੱਲਦੀ ਹੈ। ਤੁਹਾਡੇ ਪਿੰਡ ਦਾ ਕੀ ਮਾਹੌਲ ਸੀ ਉਦੋਂ?
ਉਦੋਂ ਬਹੁਤ ਭਾਰੀ ਰੋਸ ਸੀ ਪਿੰਡ ਦੇ ਲੋਕਾਂ 'ਚ।
ਤੇ ਮੇਰੇ ਨਾਲ ਮੈਂ ਧੰਨਵਾਦੀ ਹਾਂ, ਲੋਕਾਂ ਦੀ ਬਹੁਤ ਹਮਦਰਦੀ ਹੈ ਜਿਹੜੀ ਉਦੋਂ ਤੋਂ ਲੈ ਕੇ ਹੁਣ ਤੱਕ ਬਣੀ ਰਹੀ ਹੈ। ਲੋਕਾਂ ਦੀਆਂ ਵੱਖ-ਵੱਖ ਚਰਚਾਵਾਂ ਸੀ ਵੀ ਜੇ ਇਸ ਤਰ੍ਹਾਂ ਲੋਕਤੰਤਰ ਦਾ ਜਿਹੜਾ ਕਤਲ ਹੁੰਦਾ ਰਿਹਾ, ਫਿਰ ਸਾਡੀ ਵੋਟ ਦਾ ਤਾਂ ਕੋਈ ਫਾਇਦਾ ਹੀ ਨਹੀਂ, ਫਿਰ ਲੋਕ ਰਾਜ ਇਹ ਕੀ ਹੋਇਆ, ਲੋਕਤੰਤਰ ਇਹ ਕੀ ਹੋਇਆ, ਜਦੋਂ ਅਸੀਂ ਆਪਦੇ ਇੱਛਾ ਦਾ ਆਪਦਾ ਨੇਤਾ, ਆਪਦਾ ਲੀਡਰ ਜਾਂ ਸੇਵਾਦਾਰ ਚੁਣ ਹੀ ਨਹੀਂ ਸਕਦੇ, ਫਿਰ ਸਾਡੀ ਵੋਟ ਕੱਟ ਦਿੱਤੀ ਜਾਵੇ, ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਫਿਰ ਸਾਨੂੰ ਲੰਮੀਆਂ ਲੰਮੀਆਂ ਲਾਈਨਾਂ 'ਚ ਕਿਉਂ ਲਾਇਆ ਜਾਂਦਾ। ਕਈ ਅਨੇਕ ਤਰ੍ਹਾਂ ਦੀਆਂ ਮਤਲਬ ਉਦੋਂ ਗੱਲਾਂ ਜਿਹੜੀਆਂ ਚਰਚਾਵਾਂ ਇੱਥੇ ਸੀਗੀਆਂ ਤੇ ਹਮੇਸ਼ਾ ਹਮਦਰਦੀ ਮੇਰੇ ਪਿੰਡ ਦੀ ਮੇਰੇ ਨਾਲ ਰਹੀ।
ਤੇ ਹੁਣ ਦੇ ਫੈਸਲੇ ਤੋਂ ਬਾਅਦ ਕੀ ਹੈ?
ਬਹੁਤ ਖੁਸ਼ੀ ਦੀ ਲਹਿਰ ਹੈ ਪਿੰਡ ਦੇ ਅੰਦਰ। ਤੁਹਾਨੂੰ ਮੈਂ ਦਿਖਾ ਦੂੰ, ਇੱਕ ਵੀਡੀਓ ਵੀ ਦੇ ਦੂੰ, ਮੈਂ ਥੋੜ੍ਹਾ ਜਿਹਾ ਦੱਸ ਦਿੰਦਾ। ਮੇਰੇ ਥੋੜ੍ਹੀ ਜਿਹੀ ਹੋਰ ਨੇਚਰ ਹੈ। ਮੈਂ ਆਪਦੇ ਦੋਸਤਾਂ, ਮਿੱਤਰਾਂ, ਪ੍ਰਸ਼ੰਸਕਾਂ, ਚਾਹੁਣ ਵਾਲਿਆਂ ਨੂੰ ਇਹ ਕਿਹਾ ਵੀ ਆਪਾਂ ਕੋਈ ਪਟਾਕੇਬਾਜ਼ੀ, ਆਪਾਂ ਕੋਈ ਗਾਣਾ, ਆਪਾਂ ਕੋਈ ਗਾਲੀ ਗਲੋਚ, ਕਿਸੇ ਨੇ ਇਸ ਤਰ੍ਹਾਂ ਦਾ ਕੁਛ ਨਹੀਂ ਕਰਨਾ। ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਆਪਾਂ ਨੂੰ ਦੁਬਾਰਾ ਸੇਵਾ ਕਰਨ ਦਾ ਨਗਰ ਦੀ ਮੌਕਾ ਮਿਲਿਆ। ਆਪਾਂ ਉੱਧਰ ਧਿਆਨ ਦੇਈਏ ਵੀ ਪਿੰਡ 'ਚ ਕੀ ਡਿਵੈਲਪਮੈਂਟ ਕਰਨੀ ਹੈ, ਕਿੱਥੇ ਆਪਾਂ ਪਛੜ ਗਏ ਹਾਂ, ਸਕੂਲ ਦੇ ਕੀ ਹਾਲਾਤ ਹੈ, ਹਸਪੀਟਲ ਦੇ ਕੀ ਹਾਲਾਤ, ਇੱਧਰ ਧਿਆਨ ਦਿਓ। ਪਰ ਉਹਨਾਂ ਨੇ ਮੇਰੇ ਤੋਂ ਬਾਹਰੇ ਹੋ ਕੇ ਮੇਰੀ ਨਾ ਮੰਨੀ ਇਸ ਗੱਲ 'ਚ। ਉਹਦੇ ਪਿੰਡ 'ਚ ਆਤਿਸ਼ਬਾਜ਼ੀ ਹੋਈ, ਪਟਾਕੇ ਚੱਲੇ, ਬਿਨਾਂ ਦੀਵਾਲੀ ਤੋਂ ਇਸ ਪਿੰਡ ਦੇ ਵਿੱਚ ਦੀਵਾਲੀ ਸੀ, ਇੰਨੀ ਖੁਸ਼ੀ ਦੀ ਲਹਿਰ ਸੀ ਜਿਹੜੀ ਲੋਕਾਂ 'ਚ ਉਸ ਦਿਨ।
ਹੁਣ ਤੁਹਾਨੂੰ ਦੁਬਾਰੇ ਸਰਪੰਚ ਫੇਰ ਬਣਾ ਦਿੱਤਾ ਗਿਆ, ਹੁਣ ਤੁਹਾਡੇ ਮਨ ਦੇ ਵਿੱਚ ਹਾਲੇ ਵੀ ਡਰ ਹੈਗਾ ਕਿ ਸਰਕਾਰ ਕਿਉਂਕਿ ਹੋਰ ਹੈ, ਜਿਨ੍ਹਾਂ ਨੇ ਤੁਹਾਡੇ ਨਾਲ ਧੱਕਾ ਕੀਤਾ ਉਹ ਸਰਕਾਰ ਮੌਜੂਦ ਹੈ, ਤਾਂ ਉਹ ਤੁਹਾਨੂੰ ਕੰਮ ਕਰਨ ਦੇ ਵਿੱਚ ਅੜਿੱਕਾ ਲਾਵੇ ਜਾਂ ਕੁਝ ਹੋਰ ਕਰ ਸਕਦੇ ਨੇ ਤੁਹਾਡੇ ਨਾਲ?
ਬਿਲਕੁਲ ਨਹੀਂ ਵੱਡੇ ਛੋਟੇ ਵੀਰ, ਡਰ ਤਾਂ ਨਹੀਂ ਕਦੇ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਕਿਸੇ ਗੱਲ ਦਾ ਮੰਨਿਆ ਹੀ ਨਹੀਂ ਤੇ ਨਾ ਆਇਆ। ਪਰ ਇਹੋ ਜਿਹੀਆਂ ਕੁਝ ਹਰਕਤਾਂ ਜਿਹੜੇ ਮਾੜੇ ਰਾਜਨੀਤਿਕ ਵਿਅਕਤੀ ਜਾਂ ਸਿਆਸਤਦਾਨ ਹੁੰਦੇ ਆ, ਉਹਨਾਂ ਕੋਲੇ ਕੰਮ ਹੀ ਇਹ ਹੁੰਦਾ, ਇਸ ਕਰਕੇ ਲੋਕ ਉਹਨਾਂ ਨੂੰ ਪਛਾੜ ਦਿੰਦੇ ਆ। ਸੋ ਮੈਨੂੰ ਪੂਰੀ ਉਮੀਦ ਹੈ, ਡਰ ਨਹੀਂ, ਉਮੀਦ ਹੈ ਵੀ ਇਹ ਕੁਛ ਕਰਨਗੇ, ਪਰ ਸੱਚੇ ਪਾਤਸ਼ਾਹ ਦੀ ਕਿਰਪਾ, ਮੇਰੀ ਪਿੱਠ 'ਤੇ ਮੇਰੇ ਪਿੰਡ ਦੇ ਲੋਕ ਖੜ੍ਹੇ ਆ, ਮੈਨੂੰ ਉਹਨਾਂ ਦਾ ਥਾਪੜਾ ਹੈ, ਉਹਨਾਂ ਦੀ ਲੜਾਈ, ਪਿੰਡ ਦੀ ਲੜਾਈ, ਮੈਂ ਇਹਨਾਂ ਤਕੜੇ ਹੋ ਕੇ ਇਹਨਾਂ ਨਾਲ ਲੜੂੰਗਾ ਅਤੇ ਪਿੰਡ ਦੀ ਜਿਹੜੀ ਡਿਵੈਲਪਮੈਂਟ ਆ ਉਹ ਮੈਂ ਕਰਾਊਂਗਾ, ਚਾਹੇ ਮੈਨੂੰ ਕੋਈ ਧਰਨੇ ਲਾਉਣੇ ਪੈਣ, ਜੱਦੋ ਜਹਿਦ ਜਿੰਨੀ ਵੀ ਕਰਨੀ ਪਵੇ ਮੈਂ ਕਰੂੰਗਾ, ਕੋਈ ਡਰ ਵਾਲੀ ਗੱਲ।
ਜਦੋਂ ਬਰਖਾਸਤ ਕੀਤਾ ਜਾਂਦਾ ਉਸ ਸਮੇਂ ਤੁਹਾਨੂੰ ਉਮੀਦ ਸੀ ਕਿ ਦੁਬਾਰਾ ਬਹਾਲ ਹੋਵੋਗੇ ਜਾਂ ਦੁਬਾਰਾ ਫਿਰ ਇੱਕ ਵਾਰ ਸਰਪੰਚ ਬਣੋਗੇ ਪਿੰਡ ਦੇ?
ਚਲੋ ਮਤਲਬ ਭਰੋਸਾ ਬਹੁਤ ਸੀ ਇਸ ਗੱਲ ਦਾ, ਕਿਉਂਕਿ ਮਾਨਯੋਗ ਹਾਈ ਕੋਰਟ ਸਾਡੀ ਸਰਵਉੱਚ ਅਦਾਲਤ ਹੈ ਤੇ ਪੂਰਾ ਭਰੋਸਾ ਸੀ ਕਿ ਇਸ ਗੱਲ 'ਤੇ ਬੜਾ ਭਰੋਸਾ ਸੀ। ਜਦੋਂ ਮੇਰੀ ਕੋਈ ਮਾਂ, ਚਾਚਾ, ਤਾਇਆ, ਪਿਓ ਆਉਂਦਾ ਸੀ ਵੀ ਪੁੱਤ ਸਾਡੀਆਂ ਦੁਆਵਾਂ ਤੇਰੇ ਨਾਲ ਹੈ, ਜੇ ਤੂੰ ਜਿੱਤਿਆ ਤੇ ਤੂੰ ਉੱਥੋਂ ਜਿੱਤ ਕੇ ਆਵੇਂਗਾ। ਇਹੋ ਕੁਛ ਨੂੰ ਲਾ ਕੇ ਹਮੇਸ਼ਾ ਜਿਹੜਾ ਹੌਸਲਾ ਉਹ ਬਰਕਰਾਰ ਰਿਹਾ ਤੇ ਬਣਿਆ ਰਿਹਾ ਤੇ ਮਾਨਯੋਗ ਹਾਈ ਕੋਰਟ ਨੇ ਵੀ ਜਿਹੜਾ ਸਾਡਾ ਹੌਸਲਾ ਉਹ ਬਰਕਰਾਰ ਰੱਖਿਆ।
ਜੇ ਤੁਹਾਡੀ ਤਰ੍ਹਾਂ ਬੜੇ ਸਰਪੰਚ ਨੇ ਜੋ ਪੰਜਾਬ ਦੇ ਵਿੱਚ ਇਸ ਧੱਕੇ ਦੇ ਸ਼ਿਕਾਰ ਹੋਏ, ਜਿਹੜੇ ਜਾਂ ਤਾਂ ਸਰਪੰਚ ਦੇ ਕਾਗਜ਼ ਨਹੀਂ ਭਰੇ ਗਏ ਜਾਂ ਉਹਨਾਂ ਦੀ ਸਰਪੰਚੀ ਤੁਹਾਡੇ ਵਾਂਗੂ ਖੋਹ ਲਈ ਗਈ, ਤਾਂ ਉਹਨਾਂ ਸਰਪੰਚਾਂ ਨੂੰ, ਕਿਉਂਕਿ ਬਹੁਤੇ ਸਰਪੰਚ ਉਹ ਨੇ ਜਿਹੜੇ ਚੁੱਪਚਾਪ ਘਰੇ ਬੈਠ ਗਏ ਨੇ, ਆਪਣੀ ਲੜਾਈ ਹੈ ਜਿਹੜੀ ਉੱਥੇ ਉਹਨਾਂ ਨੇ ਬੰਦ ਕਰ ਦਿੱਤੀ ਗਈ, ਤਾਂ ਉਹਨਾਂ ਸਰਪੰਚਾਂ ਲਈ ਕੀ ਸੁਨੇਹਾ ਹੈ, ਕਿਸ ਤਰੀਕੇ ਨਾਲ ਉਹ ਲੜ ਸਕਦੇ ਨੇ ਜਾਂ ਆਪਣੀ ਆਵਾਜ਼ ਚੱਕ ਸਕਦੇ ਨੇ?
ਬਿਲਕੁਲ ਜੀ, ਇਹ ਬਹੁਤ ਵਧੀਆ ਸਵਾਲ ਹੈ। ਪਹਿਲੀ ਗੱਲ ਤਾਂ ਸੱਚੇ ਸਾਹਿਬ ਦੀ ਕਿਰਪਾ ਹੈ ਕਿ ਸਾਡਾ ਇਤਿਹਾਸ ਹੀ ਇੰਨਾ ਕੁਰਬਾਨੀਆਂ ਭਰਿਆ ਹੈ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਚਾਹੇ ਗੁਰੂ ਦਸਮ ਪਾਤਸ਼ਾਹ ਦੀ ਗੱਲ ਕਰਾਂ, ਗੁਰੂ ਤੇਗ ਬਹਾਦਰ ਦੀ ਗੱਲ ਕਰਾਂ, ਕਿੰਨੇ ਕੁ ਨਾਇਕ ਹੈ ਸਾਡੇ, ਜਾਂ ਉਹਨਾਂ ਦੀ ਗੱਲ ਕਰਾਂ, ਮਤਲਬ ਲੜਨਾ ਨਹੀਂ ਸਾਨੂੰ ਕਦੇ ਛੱਡਣਾ ਚਾਹੀਦਾ ਗਾ। ਜੇ ਅਸੀਂ ਲੜਾਈ ਲੜਦੇ ਰਵਾਂਗੇ, ਉਹ ਜਿੱਤ ਹਮੇਸ਼ਾ ਲੜਨ ਵਾਲੇ ਬੰਦਿਆਂ ਦੀ ਹੁੰਦੀ ਹੈ। ਨਾਲੇ ਜਿਹੜੀ ਰਾਜਨੀਤਿਕ ਇੱਕ ਥੋੜ੍ਹਾ ਜਿਹਾ ਵੱਖਰਾ ਪਹਿਲੂ ਆ, ਇਹਦੇ 'ਚ ਅਸੀਂ ਸੇਵਾਦਾਰ ਹੈ। ਚਾਹੇ ਅਸੀਂ ਸਰਪੰਚ, ਮੈਂ ਸਰਪੰਚ ਵੀ ਨਹੀਂ ਆ 5-7 ਮਹੀਨੇ, ਚਲੋ ਮੰਨ ਲਓ ਤੁਸੀਂ, ਪਰ ਲੋਕਾਂ ਦਾ ਪਿਆਰ, ਲੋਕਾਂ ਦੀ ਸੇਵਾ 'ਚ, ਲੋਕਾਂ ਦੇ ਦੁੱਖ ਸੁੱਖ 'ਚ ਹਮੇਸ਼ਾ ਉਸੇ ਤਰ੍ਹਾਂ ਬਣੇ ਰਹੇ ਆ। ਲੋਕਾਂ ਦੇ ਦੁੱਖ ਸੁੱਖ 'ਚ ਹਾਜ਼ਰ ਰਹਿਣ, ਜਿਹੜੀਆਂ ਵੀ ਲੋਕਾਂ ਦੀਆਂ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨ, ਜਿਹੜੀਆਂ ਲੋਕਾਂ ਦੀਆਂ ਲੋੜਾਂ ਉਹਨਾਂ ਦੀ ਲੜਾਈ ਲੜਨ ਉਹ ਪੂਰੀਆਂ ਕਰਵਾਉਣ ਲਈ, ਤਾਂ ਬੰਦਾ ਹਮੇਸ਼ਾ ਸਰਪੰਚ ਹੈ। ਚੁੱਪ ਕਰਕੇ ਘਰੇ ਬਹਿਣਾ ਕੁਛ ਨਹੀਂ ਹੁੰਦਾ, ਤੇ ਨਾ ਕਦੇ ਮੈਨੂੰ ਲੱਗਦਾ ਜਾਂ ਜਿਹੜੇ ਤੁਸੀਂ ਚੁਣ ਲਿਆ ਜਿਹੜਾ ਆਪਦਾ ਖੇਤਰ, ਉਹਦੇ 'ਚ ਜੇ ਅੱਗੇ ਵਧਣਾ ਤਾਂ ਚੁੱਪ ਨਹੀਂ ਕਰਨਾ ਚਾਹੀਦਾ, ਉਹ ਲੜਾਈ ਲੜਨੀ ਚਾਹੀਦੀ। ਔਰ ਹਮੇਸ਼ਾ ਮੈਂ ਅੱਜ ਧੰਨਵਾਦ ਕਰੂੰਗਾ, ਮੈਂ 23-24 ਕੁ ਸਾਲ ਤੋਂ ਤਕਰੀਬਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਜੁੜਿਆ, ਜਦੋਂ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰੈਜ਼ੀਡੈਂਟ ਸੀ, ਤੇ ਮੈਨੂੰ ਬਹੁਤ ਕੁਛ ਉਹਨਾਂ ਦੀ ਜ਼ਿੰਦਗੀ ਤੋਂ ਤੇ ਉਹਨਾਂ ਤੋਂ ਸਿੱਖਣ ਨੂੰ ਮਿਲਿਆ, ਜਿਸ ਤਰ੍ਹਾਂ ਦਾ ਉਹਨਾਂ ਦਾ ਸੰਘਰਸ਼ ਰਿਹਾ। ਤੇ ਅੱਜ ਤੁਸੀਂ ਦੇਖ ਲਓ ਪੰਜਾਬ ਦੇ ਪ੍ਰਧਾਨ ਆ, ਬਲਾਕ ਪ੍ਰਧਾਨ ਤੋਂ ਯੂਥ ਦੇ ਤੋਂ ਉੱਠ ਕੇ ਪੰਜਾਬ ਪ੍ਰਧਾਨ ਬਣਿਆ। ਹਮੇਸ਼ਾ ਉਹਨਾਂ ਨੇ ਸਾਨੂੰ ਸਹੀ ਦਿਸ਼ਾ ਵੱਲ ਪ੍ਰੇਰਿਆ, ਤੇ ਇਹ ਵੀ ਮੈਂ ਸਮਝਦਾ ਜਿਹੜੀ ਇਹ ਮੇਰੀ ਜਿੱਤ ਹੈ, ਇਹਦੇ 'ਚ ਬਹੁਤ ਵੱਡਾ ਰੋਲ ਉਹਨਾਂ ਨੇ ਅਦਾ ਕੀਤਾ, ਕਿਉਂਕਿ ਸਾਡੇ ਮਾਰਗਦਰਸ਼ਕ ਉਹੀ ਸੀ। ਉਹਨਾਂ ਨੇ ਸਾਨੂੰ ਹਾਈ ਕੋਰਟ ਵੱਲ ਰੁੱਖ ਕਰਨ ਨੂੰ ਕਿਹਾ, ਉਹਨਾਂ ਨੇ ਸਾਨੂੰ ਇਹ ਲੜਾਈ ਲੜਨ ਦੀ ਜਾਂਚ ਦੱਸੀ। ਸੋ ਇਸ ਕਰਕੇ ਜੇ ਲੜੇ ਆ ਤੇ ਅੱਜ ਤੁਹਾਡੇ ਸਾਹਮਣੇ ਆ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਿੰਡ ਦੀ ਸੇਵਾ ਕਰਨ ਲਈ ਸਰਪੰਚ ਬਰਕਰਾਰ ਹੈ, ਲੜਨਾ ਚਾਹੀਦਾ।
ਜੀ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜਿੰਨੇ ਵੀ ਸਾਨੂੰ ਸੁਣਦੇ ਆ, ਤੇ ਤੁਹਾਡਾ ਵਿਸ਼ੇਸ਼ ਤੌਰ ਤੇ ਮੈਂ ਤੁਹਾਡੇ ਲੋਕ ਆਵਾਜ਼ ਪੰਜਾਬ ਟੀਵੀ ਦਾ ਧੰਨਵਾਦ ਕਰੂੰਗਾ ਕਿ ਤੁਸੀਂ ਹਮੇਸ਼ਾ ਸੱਚੀ ਗੱਲ, ਲੋਕ ਪੱਖੀ ਗੱਲ ਤੇ ਲੋਕਾਂ ਦੇ ਮੁੱਦਿਆਂ ਨੂੰ ਜਿਹੜਾ ਲੋਕਾਂ ਦੀ ਕਚਹਿਰੀ 'ਚ, ਅਦਾਲਤ 'ਚ ਉਠਾਉਂਦੇ ਰਹਿੰਦੇ ਹੋ ਤੇ ਚੱਕਦੇ ਬੇਬਾਕ। ਸੋ ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।